ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਖਰਕਾਰ ਸੱਚ ਸਾਹਮਣੇ ਆ ਗਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਕਿਉਂ ਦਿੱਤਾ। ਦੂਸਰੇ ਪਾਸੇ 7 ਮੈਂਬਰੀ ਕਮੇਟੀ ਦੇ ਸਭ ਤੋਂ ਵੱਧ ਏਜ ਦੇ ਆਗੂ ਕਿਰਪਾਲ ਸਿੰਘ ਬਡੂੰਗਰ ਨੇ ਆਪਣਾ ਅਸਤੀਫਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਕਿਉਂ ਸੌਂਪਿਆ? ਕਿਉਂਕਿ ਸੱਚ ਛੁਪਾਇਆ ਜਾ ਰਿਹਾ ਸੀ, ਸੱਚ ਸਾਹਮਣੇ ਆ ਗਿਆ। ਅੱਜ ਕਿਹੜੇ, ਯਾਨੀ ਕਿ ਪੰਜ ਬਚ ਗਏ ਨੇ ਜਿਨ੍ਹਾਂ ਵੱਲੋਂ ਤੀਜੀ ਮੀਟਿੰਗ ਲਈ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਦੀ ਉਡੀਕ ਕਰ ਰਹੇ ਨੇ, ਕਿਸ ਤਰ੍ਹਾਂ ਦੀ ਰਣਨੀਤੀ ਬਣਾਈ ਜਾਵੇਗੀ। ਲੇਕਿਨ ਉਸ ਤੋਂ ਪਹਿਲਾਂ ਵੱਡਾ ਖਿਲਾਰਾ ਪੈ ਗਿਆ ਹੈ, ਸੱਚ ਸਾਹਮਣੇ ਆ ਗਿਆ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਕਿਰਪਾਲ ਸਿੰਘ ਬਡੂੰਗਰ ਨੂੰ ਲੈ ਕੇ ਕਿ ਆਖਰਕਾਰ ਕਿਉਂ ਅਚਨਚੇਤ ਇਹਨਾਂ ਨੇ 7 ਮੈਂਬਰੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਮੇਟੀ ਬਣੀ ਸੀ, ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਠੁਕਰਾ ਦਿੱਤਾ, ਯਾਨੀ ਕਿ ਝੋਲੀ ਦੇ ਵਿੱਚ ਪਾਈ ਗਈ ਸੀ ਉਹ ਮੈਂਬਰੀ, ਉਹ ਕਮੇਟੀ ਇਹਨਾਂ ਵੱਡੇ ਆਗੂਆਂ ਦੇ ਵਿੱਚ। ਲੇਕਿਨ ਸੂਤਰਾਂ ਦੇ ਹਵਾਲੇ ਤੋਂ ਹੁਣ ਖਬਰ ਆ ਰਹੀ ਹੈ ਕਿ ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਅੱਜ ਆਪਣਾ ਅਸਤੀਫਾ ਦੇਣਗੇ, ਯਾਨੀ ਕਿ ਸ਼ਾਮ ਤੋਂ ਪਹਿਲਾਂ ਪਹਿਲਾਂ 7 ਮੈਂਬਰੀ ਕਮੇਟੀ ਖਤਮ ਹੋ ਜਾਵੇਗੀ, ਸਿਰਫ ਦੋ ਰਹਿ ਜਾਣਗੇ, ਇਕਬਾਲ ਸਿੰਘ ਝੂੰਦਾ ਅਤੇ ਦੂਸਰੇ ਪਾਸੇ ਜਿਹੜੇ ਨੇ ਸੰਤਾ ਸਿੰਘ ਊਧਮਪੁਰੀ, ਯਾਨੀ ਕਿ ਦੋਨੋਂ ਰਹਿ ਜਾਣਗੇ। ਇਕਬਾਲ ਸਿੰਘ ਝੂੰਦਾ ਦੀ ਤਾਂ ਰਿਪੋਰਟ ਹਾਲੇ ਤੱਕ ਵੀ ਨਹੀਂ ਲਾਗੂ ਹੋਈ, ਕਿਉਂਕਿ 2017 ਦੇ ਵਿੱਚ ਬੁਰੀ ਤਰ੍ਹਾਂ ਹਾਰੀ ਸ਼੍ਰੋਮਣੀ Akali Dal, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਬੁਰੀ ਤਰ੍ਹਾਂ ਹਾਰੀ। ਉਸ ਤੋਂ ਬਾਅਦ ਜਿਹੜੇ ਇਕਬਾਲ ਸਿੰਘ ਝੂੰਦਾ ਨੇ, ਉਹਨਾਂ ਨੇ ਹਰੇਕ ਹਲਕੇ ਦੇ ਵਿੱਚ ਜਾ ਕੇ ਛਾਣਬੀਣ ਕੀਤੀ ਕਿ ਹਾਰਨ ਦਾ ਕਾਰਨ ਕੀ ਹੈ, ਕਿਉਂ ਪੰਥਕ ਵੋਟ ਸ਼੍ਰੋਮਣੀ Akali Dal ਨੂੰ ਨਹੀਂ ਪੈ ਰਹੀ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਹਟਾ ਦਿਓ, ਫਿਰ ਦੁਬਾਰਾ ਸ਼੍ਰੋਮਣੀ Akali Dal ਸੁਰਜੀਤ ਹੋ ਜਾਵੇਗਾ, ਫਿਰ ਦੁਬਾਰਾ ਸ਼੍ਰੋਮਣੀ Akali Dal ਦੀ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸਰਕਾਰ ਬਣੇਗੀ। ਅਸੀਂ ਗੱਲ ਕਰ ਰਹੇ ਹਾਂ 7 ਮੈਂਬਰੀ ਕਮੇਟੀ ਦੀ, ਸਿਰਫ ਸੰਤਾ ਊਧਮਪੁਰੀ ਅਤੇ ਜਿਹੜੇ ਇਕਬਾਲ ਸਿੰਘ ਝੂੰਦਾ ਹੀ ਰਹਿ ਜਾਣਗੇ, ਕਿਉਂਕਿ ਜਿਹੜੇ ਫੈਸਲੇ ਲੈਣੇ ਸੀ ਉਹ 7 ਮੈਂਬਰੀ ਕਮੇਟੀ ਨੇ ਉਹ ਨਾ ਤੇ ਅੱਜ ਲੈਣ ਦੇਣਗੇ, ਨਾ ਕੱਲ੍ਹ ਤੇ ਨਾ ਪਰਸੋਂ। ਯਾਨੀ ਕਿ ਜਿਹੜੇ ਕਿਰਪਾਲ ਸਿੰਘ ਬਡੂੰਗਰ ਨੇ, ਉਹਨਾਂ ਦਾ ਇਹ ਵੀ ਬਿਆਨ ਸੀ। ਇੱਧਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵਾਰ-ਵਾਰ ਪ੍ਰੈਸ਼ਰਾਈਜ਼ ਕੀਤਾ ਜਾਂਦਾ ਸੀ ਕਿ ਜਿਹੜੀ ਅਸੀਂ ਭਰਤੀ ਚਲਾਈ ਹੋਈ ਹੈ, ਜਿਹੜੀ ਅਸੀਂ ਭਰਤੀ ਮੁਹਿੰਮ ਪੂਰੀ ਕਰ ਚੁੱਕੇ ਹਾਂ, ਉਸ ਵਿੱਚ ਕਿੰਤੂ ਪਰੰਤੂ ਨਹੀਂ ਕੀਤੀ ਜਾਣੀ ਚਾਹੀਦੀ। ਕਿਰਪਾਲ ਸਿੰਘ ਬਡੂੰਗਰ ਦੇ ਕੋਲ ਵੀ ਇਹੀ ਸੁਨੇਹਾ ਗਿਆ ਹੈ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਕੋਲ ਵੀ ਇਹੀ ਸੁਨੇਹਾ ਗਿਆ ਹੈ। ਇਸ ਲਈ ਅੱਜ ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਅਤੇ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਨੇ, ਉਹ ਵੀ ਅਸਤੀਫਾ ਇਸ ਕਮੇਟੀ ਚੋਂ ਦੇ ਦੇਣਗੇ। ਦੋ ਮੈਂਬਰ ਰਹਿ ਜਾਣਗੇ, ਯਾਨੀ ਕਿ ਪੁੱਠੇ ਸਿੱਧੇ ਹੱਥ ਮਾਰ ਕੇ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਹੋਈ ਕਮੇਟੀ ਨੂੰ ਭੰਗ ਕਰਨਾ ਚਾਹੁੰਦੇ ਨੇ, ਕਿਉਂਕਿ ਜਿਸ ਤਰ੍ਹਾਂ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਜਿਹੜੇ ਹਰਪ੍ਰੀਤ ਸਿੰਘ ਨੇ, ਉਹ ਕਹਿੰਦੇ ਨੇ ਕਿ 10 ਵੱਡੇ ਆਗੂ ਨੇ ਸ਼੍ਰੋਮਣੀ Akali Dal ਦੇ ਵਿੱਚ ਜਿਨ੍ਹਾਂ ਨੇ ਸਿੱਧਾ ਮੱਥਾ ਲਾਇਆ ਹੋਇਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਅਕਾਲ ਸਾਹਿਬ ਦੇ ਜਥੇਦਾਰ ਦੇ ਨਾਲ, ਭਗੌੜੇ ਨੇ, ਮੁਨੱਕਰ ਨੇ। ਯਾਨੀ ਕਿ ਸ਼੍ਰੋਮਣੀ Akali Dal ਦੀ ਜਿਹੜੀ 7 ਮੈਂਬਰੀ ਕਮੇਟੀ ਬਣੀ ਹੈ, ਉਸ ਦੀ ਤਾਂ ਪੁੱਛ ਗਿੱਛ ਹੀ ਨਹੀਂ ਸ਼੍ਰੋਮਣੀ Akali Dal ਦੇ ਵਿੱਚ, ਤੇ ਸੈਲਫ ਰਿਸਪੈਕਟ ਵੀ ਹੁੰਦੀ ਹੈ। ਇਸ ਲਈ ਮਨਪ੍ਰੀਤ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਸਤਵੰਤ ਕੌਰ ਅੱਜ ਕਿਸੇ ਵੀ ਸਮੇਂ ਅਸਤੀਫਾ ਦੇ ਸਕਦੇ ਨੇ। ਧੰਨਵਾਦ।